ਨਾਭਾ ਵਿਧਾਨ ਸਭਾ 'ਚ ਤਿੰਨ ਬਲਾਕ ਨੇ, ਹਰ ਬਲਾਕ ਤੇ ਅੱਜ ਦਾਖਲਾ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ ਹੈ। ਇਹ ਦੱਸਿਆ ਜਾ ਰਿਹਾ ਕਿ ਪਹਿਲੀ ਕਲਾਸ ਤੋਂ ਲੈ ਕੇ ਪਲੱਸ ਟੂ ਤੱਕ ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲ 'ਚ ਦਾਖਲ ਕਰਵਾਓ। ਕਿਉਂ ਦਾਖਲ ਕਰਵਾਓ? ਸਰਕਾਰੀ ਸਕੂਲ ਹੁਣ ਉਹ ਨਹੀਂ ਰਹੇ ਜਿਹੜੇ ਪਹਿਲਾਂ ਸੀਗੇ। ਸਰਕਾਰੀ ਸਕੂਲ ਹੁਣ ਐਮੀਨੈਂਸ ਬਣ ਗਏ ਆ ਜੀ। ਔਰ ਸਰਕਾਰੀ ਸਕੂਲਾਂ ਦੇ ਕਲਾਸਰੂਮ, ਸਰਕਾਰੀ ਸਕੂਲਾਂ ਦੇ ਜਿਹੜੇ ਆ ਵਾਸ਼ਰੂਮ, ਸਰਕਾਰੀ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਲਿਆਉਣ ਵਾਸਤੇ ਗੱਡੀਆਂ, ਹਰ ਚੀਜ਼ ਹਾਈ ਟੈਕ ਹੋ ਗਈ ਹੈ। ਇਹੀ ਕਾਰਨ ਹੈ ਕਿ ਅੱਜ ਸਰਕਾਰੀ ਸਕੂਲਾਂ ਦੇ ਬੱਚਿਆਂ ਦਾ ਰਿਜ਼ਲਟ ਜਿਹੜਾ ਜੀ Private ਸਕੂਲਾਂ ਨਾਲੋਂ ਬਿਹਤਰ ਆ ਰਿਹਾ। ਸੋ ਮੁਹਿੰਮ ਦੀ ਅਸੀਂ ਸ਼ੁਰੂਆਤ ਕੀਤੀ ਹੈ। ਪਿੱਛੇ ਤੁਸੀਂ ਵੈਨ ਵੀ ਦੇਖ ਰਹੇ ਹੋ, ਪੈਂਫਲੇਟ ਵੀ ਅਸੀਂ ਵੰਡ ਰਹੇ ਹਾਂ, ਪਿੰਡਾਂ ਦੇ ਵਿੱਚ ਵੀ ਪ੍ਰਚਾਰ ਕਰ ਰਹੇ ਹਾਂ ਕਿ ਆਪਣੇ ਬੱਚਿਆਂ ਨੂੰ ਕਨਵੈਂਟ ਸਕੂਲਾਂ ਦੀ ਬਜਾਏ ਤੁਸੀਂ ਸਰਕਾਰੀ ਸਕੂਲਾਂ 'ਚ ਪਾਓ। ਉਹਨਾਂ ਨੂੰ top class education, world level ਦੀ ਐਜੂਕੇਸ਼ਨ ਜਿਹੜੀ ਹੈ ਉਹ ਦਿੱਤੀ ਜਾ ਰਹੀ ਹੈ। ਸਾਡੇ ਜਿਹੜੇ ਟੀਚਰ ਸਾਹਿਬਾਨ ਨੇ, ਉਹਨਾਂ ਨੂੰ ਟ੍ਰੇਨਿੰਗ ਵਾਸਤੇ ਸਿੰਗਾਪੁਰ ਭੇਜਿਆ ਜਾ ਰਿਹਾ, ਉਹਨਾਂ ਨੂੰ ਟ੍ਰੇਨਿੰਗ ਵਾਸਤੇ ਫਿਨਲੈਂਡ ਵਰਗੇ ਕੰਟਰੀਆਂ 'ਚ ਭੇਜਿਆ ਜਾ ਰਿਹਾ ਤਾਂ ਕਿ ਉੱਥੋਂ ਸਿੱਖ ਕੇ ਆਪਣੇ ਬੱਚਿਆਂ ਨੂੰ ਉੱਥੇ ਹੋਰ ਅੱਛੀ ਐਜੂਕੇਸ਼ਨ ਦੇ ਸਕਣ। ਔਰ ਇੱਕ ਗੱਲ ਮੈਂ ਤੁਹਾਡੇ ਨਾਲ ਸ਼ੇਅਰ ਕਰਨੀ ਚਾਹੁੰਦਾ ਕਿ ਇੱਕ ਪਿਛਲੇ ਸਾਲ ਪਾਲਿਸੀ ਬਣੀ ਸੀ, ਨੈਸ਼ਨਲ ਐਜੂਕੇਸ਼ਨ ਪਾਲਿਸੀ, ਜਿਹੜੀ ਪੰਜਾਬ ਸਰਕਾਰ ਨੇ, ਆਮ ਆਦਮੀ ਪਾਰਟੀ ਸਰਕਾਰ ਨੇ ਬਣਾਈ ਸੀਗੀ। ਉਹ ਪਾਲਿਸੀ ਏਡੀ ਕਾਮਯਾਬ ਹੋਈ ਹੈ ਕਿ ਜਿਹੜਾ ਬੱਚਾ ਉਹ ਤਿੰਨ ਸਾਲ ਤੋਂ ਜਿਹੜਾ ਜੀ ਉਹ ਐਜੂਕੇਸ਼ਨ ਦੇ ਵਿੱਚ ਪੈਰ ਰੱਖੇਗਾ, ਯਾਨੀ ਕਿ ਪਹਿਲੀ ਪ੍ਰਾਇਮਰੀ ਦੇ ਵਿੱਚ ਉਹ ਆਊਗਾ, ਉਸ ਤੋਂ ਬਾਅਦ ਜੋ ਵੀ ਸਟੈਪ ਬਾय ਸਟੈਪ ਉਹਦਾ ਦੋ ਦੋ ਤਿੰਨ ਸਾਲ ਦੇ ਵਿੱਚ ਉਹਦਾ ਮਾਨਸਿਕ ਤੌਰ ਤੇ ਪੂਰਾ ਉਹਦਾ ਗਰੋਥ ਕਰੂਗਾ, ਫਿਰ ਪਹਿਲੀ ਕਲਾਸ ਸ਼ੁਰੂ ਹੋ ਗਈ ਤੇ ਉਹ ਬੱਚਾ ਜਿਹੜਾ ਜੀ ਇੰਨਾ ਮਜ਼ਬੂਤੀ ਨਾਲ ਅੱਗੇ ਵਧੂਗਾ ਕਿ ਉਹਦੀ ਐਜੂਕੇਸ਼ਨ ਦੇ ਵਿੱਚ ਉਹਦਾ ਜਿਹੜਾ ਮਾਈਂਡ ਸੈਟ ਹੈ ਜੀ ਬਹੁਤ ਪ੍ਰਿਪੇਅਰ ਹੋਏਗਾ। ਤੇ ਉਹ ਪਾਲਿਸੀ ਏਡੀ ਜ਼ਬਰਦਸਤ ਹੈ, ਉਹ ਪਾਲਿਸੀ ਪੂਰੇ ਦੇਸ਼ ਦੇ ਵਿੱਚ ਲਾਗੂ ਹੋ ਰਹੀ ਹੈ ਜੀ, ਪੰਜਾਬ ਦੀ ਐਜੂਕੇਸ਼ਨ ਪਾਲਿਸੀ। ਇਹ ਬਹੁਤ ਵੱਡੀ ਗੱਲ ਹੈ। ਅਗਲੀ ਗੱਲ, ਜਦੋਂ ਸਰਕਾਰੀ ਸਕੂਲਾਂ ਦੇ ਵਿੱਚ ਰਿਜ਼ਲਟ ਆਉਂਦੇ ਸੀ, ਕੋਈ ਵਿਚਾਰਾ ਸਾਈਕਲ ਤੇ ਆ ਰਿਹਾ ਪੇਰੈਂਟਸ, ਕੋਈ ਪੈਦਲ ਆ ਰਿਹਾ, ਕੋਈ ਬੱਸ ਚੜ੍ਹ ਕੇ ਆ ਰਿਹਾ ਆਪਣੇ ਪੁੱਤ ਦੀ ਵੀ ਮੇਰਾ ਪੁੱਤ ਅੱਜ ਪਾਸ ਹੋਊਗਾ, ਮੈਂ ਇਹਨੂੰ ਜਾਵਾਂ, ਠੀਕ ਹੈ ਜੀ। ਕੋਈ ਮੈਨੂੰ ਯਾਦ ਹੈ ਕੋਈ ਨਿੰਮ ਤੋਂ ਫੁੱਲ ਤੋੜ ਲਿਆਇਆ, ਕੋਈ ਕਚਨਾਰ ਤੋਂ ਫੁੱਲ ਤੋੜ ਲਿਆਇਆ, ਕੋਈ ਡੇਕ ਤੋਂ ਫੁੱਲ ਤੋੜ ਲਿਆਇਆ, ਤੇ ਇਦਾਂ ਖੁਸ਼ੀ ਮਨਾਉਂਦੇ ਸੀ। ਹੁਣ ਉਹ ਟੀਚਰ ਜਿਹੜੇ ਸਾਹਿਬਾਨ ਨੇ ਇੰਨਾ ਵਧੀਆ ਪ੍ਰਬੰਧ ਕੀਤਾ, ਪੰਜਾਬ ਸਰਕਾਰ ਨੇ ਇੰਨਾ ਵਧੀਆ ਪ੍ਰਬੰਧ ਕੀਤਾ ਕਿ ਉਹ ਪੇਰੈਂਟਸ ਜਿਹੜੇ ਰਿਜ਼ਲਟ ਸੁਣਨ ਆਉਣਗੇ ਆਪਣੇ ਬੱਚਿਆਂ ਦਾ, ਉਹਨਾਂ ਵਾਸਤੇ ਸਪੈਸ਼ਲ ਪਾਰਟੀ ਦਾ ਪ੍ਰਬੰਧ ਕੀਤਾ ਗਿਆ ਜੀ। ਸਪੈਸ਼ਲ ਸਰਕਾਰ ਨੇ ਪੈਸੇ ਪਾਏ ਨੇ ਕਿ ਪੇਰੈਂਟਸ ਨੂੰ ਉੱਥੇ ਬਿਠਾਓ, ਉਹਨਾਂ ਨੂੰ ਚਾਹ ਪਾਰਟੀ ਦਿਓ ਤਾਂ ਕਿ ਉਹਨਾਂ ਦੇ ਬੱਚਿਆਂ ਦਾ ਰਿਜ਼ਲਟ ਆ ਰਿਹਾ, ਉਹਨਾਂ ਦੇ ਬੱਚਿਆਂ ਦੇ ਭਵਿੱਖ ਦਾ ਰਿਜ਼ਲਟ ਆ ਰਿਹਾ ਜੀ। ਇਹ ਪਹਿਲ ਕਦਮੀ ਪਹਿਲੀ ਵਾਰ ਪੰਜਾਬ ਦੇ ਵਿੱਚ ਹੋਈ ਹੈ ਜੀ। ਪਹਿਲਾਂ ਕੀ ਸੀਗਾ ਜੀ, ਸਰਕਾਰੀ ਟੀਚਰ ਜਿਹੜੇ ਆ ਆਪ ਤਾਂ ਸਰਕਾਰੀ ਸਕੂਲ 'ਚ ਪੜ੍ਹਾਉਂਦੇ ਸੀ, ਉਹਨਾਂ ਦੇ ਬੱਚੇ ਆਪਦੇ ਕਨਵੈਂਟ ਸਕੂਲਾਂ 'ਚ ਪੜ੍ਹਦੇ ਸੀ ਜੀ। ਉਹਦਾ ਕਾਰਨ ਕੀ ਸੀ ਕਿ ਕਿਸੇ ਵੀ ਸਰਕਾਰ ਨੇ, ਜਿੰਨੀਆਂ ਪਿਛਲੀਆਂ ਸਰਕਾਰਾਂ ਰਹੀਆਂ ਨੇ, ਕਿਸੇ ਵੀ ਸਰਕਾਰ ਨੇ ਗੰਭੀਰਤਾ ਦੇ ਨਾਲ ਐਜੂਕੇਸ਼ਨ ਦੇ ਉੱਪਰ ਕੰਮ ਨਹੀਂ ਕੀਤਾ, ਹੈਲਥ ਦੇ ਉੱਪਰ ਕੰਮ ਨਹੀਂ ਕੀਤਾ। ਇਹ ਪਹਿਲੀ ਸਰਕਾਰ ਆਮ ਆਦਮੀ ਪਾਰਟੀ ਦੀ ਕਿ ਐਜੂਕੇਸ਼ਨ ਤੇ ਬਹੁਤ ਬਰੀਕੀ ਨਾਲ ਕੰਮ ਕਰ ਰਹੀ ਹੈ। ਐਮੀਨੈਂਸ ਸਕੂਲ ਬਣ ਰਹੇ ਆ, ਇੱਕ ਸੌ ਅਠਾਰਾਂ ਸਕੂਲ ਬਣ ਰਹੇ ਆ ਪੂਰੇ ਪੰਜਾਬ 'ਚ, ਔਰ ਕੱਲਾ ਨਾਭਾ ਵਿਧਾਨ ਸਭਾ ਜਿਹਦੇ ਵਿੱਚ ਦੋ ਸਕੂਲ ਬਣ ਰਹੇ ਆ, ਇੱਕ ਮਾਡਲ ਸਕੂਲ ਨਾਭਾ ਬॉयਜ਼, ਇੱਕ ਗਰਲਜ਼ ਸਕੂਲ ਭਾਦਸੋਂ ਜੀ। ਇਹ ਬਹੁਤ ਵੱਡੀ ਗੱਲ ਹੈ ਜੀ। ਔਰ ਕਦੇ ਸੋਚਿਆ ਹੀ ਨਹੀਂ ਸੀ ਪੇਰੈਂਟਸ ਨੇ ਕਿ ਸਾਡੇ ਬੱਚੇ ਕਦੇ ਇੰਨੇ ਸ਼ਾਨਦਾਰ ਸਕੂਲਾਂ ਦੇ ਵਿੱਚ ਪੜ੍ਹਨਗੇ ਜੀ। ਉਹ ਹੁਣ ਜਿਵੇਂ ਜਿਵੇਂ ਗੱਲ ਫੈਲ ਰਹੀ ਹੈ ਲੋਕਾਂ ਦੇ ਵਿੱਚ, ਪਿੰਡਾਂ ਦੇ ਵਿੱਚ ਪ੍ਰਚਾਰ ਹੋ ਰਿਹਾ, ਵੈਨਾਂ ਘੁੰਮ ਰਹੀਆਂ ਨੇ, ਸਰਕਾਰ ਵੀ ਅਵੇਅਰਨੈਸ ਕਰ ਰਹੀ ਹੈ ਸੋਸ਼ਲ ਮੀਡੀਆ ਜ਼ਰੀਏ ਵੀ, ਚੈਨਲ ਤੇ ਵੀ, ਤਾਂ ਇਹ ਗੱਲ ਜਿਹੜੀ ਹੈ ਕਲਿੱਕ ਕਰ ਰਹੀ ਹੈ, ਇਹ ਗੱਲ ਸਿੰਕ ਕਰ ਰਹੀ ਹੈ। ਉਹ ਸਾਰੇ ਜਿਹੜੇ ਆ ਹੁਣ ਇਹ ਸੋਚ ਰਹੇ ਆ ਵੀ ਨਹੀਂ, ਹੁਣ ਅਸੀਂ ਇੰਨੇ ਪੈਸੇ ਨਹੀਂ ਭਰਨੇ, ਅਸੀਂ ਤਾਂ ਆਪਦੇ ਬੱਚੇ ਨੂੰ ਸਰਕਾਰੀ ਸਕੂਲ 'ਚ ਪੜ੍ਹਾਉਣਾ ਹੈ ਜੀ। ਇਸੇ ਤਾਲੀਮ ਕਨਵੈਂਟ ਸਕੂਲਾਂ ਨਾਲੋਂ ਵੀ ਬਿਹਤਰ ਹੈ ਜੀ। ਸੋ ਇਸ ਕਰਕੇ ਜਿਹੜਾ ਇਕੱਲਾ ਗਰੀਬ ਪਰਿਵਾਰਾਂ ਦਾ ਨਹੀਂ ਜੀ, ਸਾਰਿਆਂ ਦਾ, ਛੋਟੇ ਵਪਾਰੀਆਂ ਦਾ, ਵੱਡੇ ਵਪਾਰੀਆਂ ਦਾ, ਦੁਕਾਨਦਾਰਾਂ ਦਾ, ਰਿਕਸ਼ਾ ਚਲਾਉਣ ਵਾਲੇ ਦਾ, ਦਿਹਾੜੀ ਚ ਸਾਰਿਆਂ ਦੇ ਬੱਚੇ ਜਿਹੜੇ ਆ ਉਹ ਸਕੂਲਾਂ ਦੇ ਵਿੱਚ ਦਾਖਲ।
ਤੁਸੀਂ ਗਰੀਬ ਪਰਿਵਾਰ ਲਈ ਹੋ ਜੀ।
ਦੇਖੋ, ਕੱਲੀ ਐਜੂਕੇਸ਼ਨ ਨਹੀਂ ਜੀ, ਇਹਦੇ ਵਿੱਚ ਅਸੀਂ ਯੋਗਾ, ਸੀਐਮ ਯੋਗਾ ਕਲਾਸ, ਬੱਚੇ ਯੋਗਾ ਕਰਦੇ ਆ ਜੀ। ਬੱਚੇ ਜਿਹੜੀਆਂ ਨੇ ਇੰਗਲਿਸ਼, ਮੈਥ ਦੇ ਟਫ ਟਫ ਸਬਜੈਕਟ ਆ, ਉਹਦੇ ਵਿੱਚ ਬਹੁਤ ਅੱਛੇ ਤਰੀਕੇ ਨਾਲ ਟ੍ਰੇਨਿੰਗ ਹੈ ਜੀ। ਤੇ ਬੱਚਿਆਂ ਨੂੰ ਖੇਡਾਂ ਵਾਸਤੇ ਜਿਵੇਂ ਖੇਡਾਂ ਵਤਨ ਪੰਜਾਬ ਦੀਆਂ ਕਨਸੈਪਟ ਸ਼ੁਰੂ ਕੀਤਾ, ਉਹਦੇ ਨਾਲ ਜੋੜਿਆ ਜਾ ਰਿਹਾ ਜੀ। ਇਹ ਪਲੇਟਫਾਰਮ ਦੇ ਅਗਰ ਆਪਾਂ ਇਹ ਸੋਚੀਏ ਕਿ ਕਨਵੈਂਟ ਸਕੂਲਾਂ ਦੇ ਵਿੱਚ ਆਪਾਂ ਕਰਾ ਤਾਂ ਲਵਾਂਗੇ ਜੀ, ਪਰ ਉਹਦੇ ਤੁਹਾਨੂੰ ਫੀਸ ਦੇਣੀ ਪੈਣੀ ਹੈ ਜੀ, ਮੋਟੀ ਰਕਮ ਪੇ ਕਰਨੀ ਤੁਹਾਨੂੰ ਪੈਣੀ ਹੈ ਜੀ। ਸਰਕਾਰੀ ਸਕੂਲਾਂ 'ਚ ਫ੍ਰੀ ਹੈ ਜੀ, ਤਾਂ ਫਿਰ ਜਿਹੜੀ ਚੀਜ਼ ਫ੍ਰੀ ਹੈ ਔਰ ਬਿਹਤਰ ਹੈ Private ਸਕੂਲਾਂ ਨਾਲੋਂ, ਤਾਂ ਫਿਰ ਆਪਾਂ ਉੱਥੇ ਜਾਵਾਂਗੇ ਨਾ ਜੀ। ਇਸ ਕਰਕੇ ਪੰਜਾਬ ਸਰਕਾਰ ਪੰਜਾਬ ਦੇ ਵਿੱਚ ਜਿੰਨੇ ਸਕੂਲ ਨੇ, ਮੈਂ ਤੁਹਾਨੂੰ ਅੰਕੜਾ ਦੇ ਦੂੰਗਾ, ਪੰਜਾਬ ਦਾ ਨਾਭਾ ਹਲਕੇ ਦਾ ਕੋਈ ਵੀ ਇਹੋ ਜਿਹਾ ਇੱਕ ਸਕੂਲ ਨਹੀਂ ਜਿੱਥੇ ਲੱਖਾਂ ਦੀ ਤਾਦਾਦ ਦੇ ਵਿੱਚ ਜਿਹੜਾ ਗ੍ਰਾਂਟਾਂ ਨਾ ਆਈਆਂ ਹੋਣ। ਇਹ ਪਹਿਲੀ ਵਾਰ ਹੋਇਆ।
ਸਰਕਾਰ ਵੱਲੋਂ ਸਕੂਲਾਂ ਦੀ ਜਿਹੜੀ ਦੇਖ ਦਿੱਖ ਹੈ, ਉਹਨੂੰ ਬਹੁਤ ਵਧੀਆ ਢੰਗ ਨਾਲ ਸੁਧਾਰਿਆ ਗਿਆ, ਅਧਿਆਪਕਾਂ ਦੀ ਭਰਤੀ ਕੀਤੀ ਗਈ ਹੈ। ਹਰੇਕ ਸਕੂਲ ਦੇ ਵਿੱਚ ਜਿਹੜਾ ਇਨਫਰਾਸਟਰਕਚਰ ਹੈ, ਉਹ ਬਹੁਤ ਵਧੀਆ ਬਣਾਇਆ ਗਿਆ ਹੈ। ਬਾਕੀ ਜਿਹੜੇ ਸਕੂਲਾਂ ਦੇ ਵਿੱਚ, ਸਰਕਾਰੀ ਸਕੂਲਾਂ ਦੇ ਵਿੱਚ ਅਧਿਆਪਕ ਨੇ, ਬੜੇ ਕੁਆਲੀਫਾਈਡ ਨੇ, ਵੱਖ ਵੱਖ ਟੈਸਟਾਂ 'ਚੋਂ ਨਿਕਲ ਕੇ ਆਏ ਹੋਏ ਨੇ, ਬਹੁਤ ਵਧੀਆ ਮਿਆਰੀ ਸਿੱਖਿਆ ਦੇ ਰਹੇ ਨੇ। ਸੋ ਅਸੀਂ ਮਾਪਿਆਂ ਨੂੰ ਬਹੁਤ ਗੁਜ਼ਾਰਿਸ਼ ਕਰਦੇ ਹਾਂ ਕਿ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਸਰਕਾਰੀ ਸਕੂਲਾਂ ਦੇ ਵਿੱਚ ਦਾਖਲ ਕਰਾਉਣ, ਤਾਂ ਜੋ ਜਿਹੜਾ ਬੱਚਿਆਂ ਦਾ ਭਵਿੱਖ ਹੈ ਹੋਰ ਵੀ ਉੱਜਵਲ ਹੋ ਸਕੇ। ਦੇਖੋ, ਪੰਜਾਬ ਸਰਕਾਰ ਵੱਲੋਂ ਅਧਿਆਪਕਾਂ ਨੂੰ ਵੱਖ-ਵੱਖ ਤਰ੍ਹਾਂ ਦੀਆਂ ਟ੍ਰੇਨਿੰਗਸ ਦਿੱਤੀਆਂ ਜਾ ਰਹੀਆਂ ਨੇ। ਜਿਵੇਂ ਪਿੱਛੇ ਜੇ ਹੁਣ ਫਿਨਲੈਂਡ ਵੀ ਜਿਹੜੇ ਅਧਿਆਪਕ ਜਾ ਕੇ ਆ ਜਾਏ ਜਾ ਕੇ ਆਏ ਨੇ ਅਤੇ ਹੁਣ ਵੀ ਗਏ ਹੋਏ ਨੇ, ਤਾਂ ਉੱਥੋਂ ਵੱਖਰੀਆਂ ਵੱਖਰੀਆਂ ਟੈਕਨੀਕਸ ਸਿੱਖ ਕੇ ਆ ਰਹੇ ਨੇ, ਜਿਹਦੇ ਨਾਲ ਕਿ ਜਿਹੜੇ ਬੱਚਿਆਂ ਦੇ ਵਿੱਚ ਜਿਹੜੀ ਉਹਨਾਂ ਦੀ ਪੜ੍ਹਾਈ ਹੈ, ਉਹਦੇ ਵਿੱਚ ਹੋਰ ਵੀ ਨਿਖਾਰ ਆਵੇਗਾ। ਦੇਖੋ, ਸਾਨੂੰ ਪੂਰੀ ਉਮੀਦ ਹੈ ਜੀ, ਸਰਕਾਰ ਵੱਲੋਂ ਸਾਨੂੰ ਦਸ ਪਰਸੈਂਟ ਦਾ ਜਿਹੜਾ ਟਾਰਗੇਟ ਦਿੱਤਾ ਗਿਆ, ਅਸੀਂ ਪਿਛਲੇ ਸਾਲ ਦੀ ਤਰ੍ਹਾਂ ਦਸ ਤੋਂ ਲੈ ਕੇ ਪੰਦਰਾਂ ਪਰਸੈਂਟ ਤੱਕ ਦਾ ਜਿਹੜਾ ਟਾਰਗੇਟ ਆ, ਉਹ ਅਚੀਵ ਕਰਾਂਗੇ।
ਤਿਉਹਾਰ ਦੇ ਰੂਪ ਵਿੱਚ ਇਸ ਕਰਕੇ ਮਨਾਇਆ ਕਿ ਸਾਰੇ ਸਾਰੇ ਪੰਜਾਬ ਦੇ ਵਿੱਚ ਇੱਕੋ ਦਿਨ ਜਿਹੜੀ ਆ ਇਹ ਐਡਮਿਸ਼ਨ ਆ ਉਹ ਸ਼ੁਰੂ ਹੋ ਸਕੇ।
ਕਿੰਨੇ ਕੁ ਬੱਚਿਆਂ ਦੀ ਅੱਜ ਐਡਮਿਸ਼ਨ ਹੋਈ ਆ?
ਅੱਜ ਸਾਡੇ ਕੋਲ, ਮੇਰੇ ਕੋਲ ਦੋ ਬਲਾਕ ਹੈ, ਇੱਕ ਪਟਿਆਲਾ ਤਿੰਨ ਹੈ, ਉੱਥੇ ਸਾਡੇ ਬਾਰਾਂ ਬੱਚਿਆਂ ਦੀ ਰਜਿਸਟ੍ਰੇਸ਼ਨ ਹੋਈ ਹੈ ਤੇ ਇੱਥੇ ਸਾਡੇ ਕੋਲ ਮੌਕੇ ਦੇ ਉੱਤੇ ਚਾਰ ਬੱਚਿਆਂ ਦੀ ਰਜਿਸਟ੍ਰੇਸ਼ਨ ਹੈ ਜਿਹੜੀ ਉਹ ਅੱਜ ਦੀ ਕੈਂਪੇਨ ਦੇ ਵਿੱਚ ਹੋਈ ਹੈ।
ਕਿੰਨੇ ਦਿਨ ਚੱਲੂਗੀ ਇਹ ਮੁਹਿੰਮ?
ਇਹ ਮੁਹਿੰਮ ਤਾਂ ਸਰ ਸਾਡੇ ਕੋਲ ਤੀਹ ਜੂਨ ਤੱਕ, ਜਦੋਂ ਤੱਕ ਛੁੱਟੀਆਂ ਹੁੰਦੀਆਂ ਨੇ ਉਦੋਂ ਤੱਕ ਲਗਾਤਾਰ ਚੱਲਦੀ ਰਹਿੰਦੀ ਆ।
ਪੰਜਾਬ ਸਰਕਾਰ ਵ- ਦੁਆਰਾ ਸਕੂਲਾਂ ਦੇ ਵਿੱਚ ਬਹੁਤ ਵਧੀਆ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ। ਅੱਵਲ ਦਰਜੇ ਦੇ ਕਲਾਸਰੂਮ, ਲੈਬਸ ਆ ਰਹੀਆਂ ਨੇ, ਟਰੈਕਸ ਦੀਆਂ ਗ੍ਰਾਂਟਸ ਆ ਰਹੀਆਂ ਨੇ ਅਤੇ ਸਕੂਲਾਂ ਦੇ ਵਿੱਚ ਜਿਹੜਾ ਇਨਫਰਾਸਟਰਕਚਰ ਹੈ ਉਹਦੇ 'ਚ ਬਹੁਤ ਜ਼ਿਆਦਾ ਸੁਧਾਰ ਆਇਆ, ਜਿਹਦੇ ਕਰਕੇ ਪੜ੍ਹਾਈ ਦਾ ਲੈਵਲ ਆ ਜਿਹੜਾ ਵਧਿਆ। ਇਸ ਕਰਕੇ ਅਸੀਂ ਉਮੀਦ ਕਰਦੇ ਹਾਂ ਵੀ ਸਾਡੇ ਕੋਲ ਜਿਹੜਾ ਦਾਖਲਿਆਂ ਦੀ ਗਿਣਤੀ ਦੇ ਵਿੱਚ ਵਾਧਾ ਹੋ ਵੀ ਰਿਹਾ ਅਤੇ ਹੋਰ ਵੀ ਹੋਵੇ। ਪਰ ਪਿੱਛੇ ਜਿਵੇਂ ਟਰੈਂਡ ਬਣਿਆ ਹੋਇਆ ਸੀਗਾ ਵੀ ਅਧਿਆਪਕਾਂ ਤੋਂ ਗੈਰ ਵਿੱਦਿਅਕ ਕੰਮ ਲਏ ਜਾ ਰਹੇ ਨੇ, ਪਰ ਹੁਣ ਜਿਵੇਂ ਮਾਨ ਸਾਹਿਬ ਦੀ ਸਰਕਾਰ ਦਾ ਮੇਨ ਇਹੀ ਹੈ ਵੀ ਅਧਿਆਪਕਾਂ ਤੋਂ ਪੜ੍ਹਾਈ ਤੋਂ ਇਲਾਵਾ ਕੋਈ ਵਿੱਦਿਅਕ ਕੰਮ ਨਹੀਂ ਲਿਆ ਜਾਊਗਾ, ਅਤੇ ਇਸ ਕਰਕੇ ਹੁਣ ਸਕੂਲਾਂ ਦੇ ਵਿੱਚ ਹੈ ਜਿਹੜਾ ਪੜ੍ਹਾਈ ਦਾ ਮਾਹੌਲ ਹੈ ਪਹਿਲਾਂ ਨਾਲੋਂ ਬਿਹਤਰ ਹੋਇਆ ਅਤੇ ਸਾਰੇ ਹੀ ਜਿਹੜੇ ਮੁਲਾਜ਼ਮ ਨੇ ਉਹਨਾਂ ਦੇ ਜਿਹੜੇ ਬੱਚੇ ਨੇ ਉਹ ਵੀ ਪੜ੍ਹਨ ਲਈ ਆਉਣਗੇ ਜੀ। ਪਰ ਸਾਡੇ ਟੀਚਰ ਬਹੁਤ ਐਫੀਸ਼ੀਐਂਟ ਨੇ, ਉਹ ਸਾਰੀਆਂ ਮੁਸ਼ਕਲਾਂ ਨੂੰ ਹੱਲ ਕਰਦੇ ਹੋਏ ਵੀ ਪੜ੍ਹਾਈ ਜਿਹੜੀ ਪੜ੍ਹਾਈ ਨਾਲ ਜੁੜੇ ਹੋਏ ਨੇ, ਬੱਚਿਆਂ ਨੂੰ ਵਧੀਆ ਸਿੱਖਿਆ ਦੇਣ ਦਾ ਉਪਰਾਲਾ ਹਰ ਤਰ੍ਹਾਂ ਕਰਦੇ ਨੇ।